ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਗਿਆਨ ਦਾ ਉਹ ਸੂਰਜ ਹੈ ਜੋ ਇੱਕ ਵਾਰ ਤੁਹਾਡੇ ਦਿਮਾਗ 'ਤੇ ਰੋਸ਼ਨ ਹੋ ਜੇ ਨਾ, ਤਾਂ ਤੁਹਾਡੇ ਕੋਲ ਗਿਆਨ ਦਾ ਭੰਡਾਰ ਆ ਜਾਂਦਾ ਹੈ। ਇਸ ਕਰਕੇ ਸਾਨੂੰ ਗੁਰੂ ਮਹਾਰਾਜ ਜੀ ਦੀ ਗੁਰਬਾਣੀ ਦਾ ਪਾਠ ਕਰਦਿਆਂ ਸੁਣਦਿਆਂ ਰਹਿਣਾ ਚਾਹੀਦਾ ਹੈ। ਇਸ ਵੱਡੇ ਪ੍ਰਕਾਸ਼ ਵਿੱਚੋਂ ਜਿਹਨੂੰ ਜਿੰਨਾ ਕੁਛ ਮਿਲੇ ਉਨਾ ਹੀ ਉਹ ਵੰਡ ਦੇਵੇ, ਇਹ ਹਰੇਕ ਗੁਰਸਿੱਖ ਦਾ ਧਰਮ ਹੈ। ਸੋ ਆਪਣਾ ਧਰਮ ਪੂਰਾ ਕਰਦਿਆਂ ਦਾਸ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਵਿੱਚੋਂ ਇੱਕ ਦੰਦ ਕਥਾ ਅਜਾਮਲ ਪਾਪੀ ਲੈ ਕੇ ਆਇਆ ਹੈ। ਸੋ ਉਮੀਦ ਹੈ ਸਾਧ ਸੰਗਤ ਨੂੰ ਪਸੰਦ ਆਏਗੀ, ਗੰਭੀਰ ਹੋ ਕੇ ਸੁਣਿਆ ਜੇ। ਅਜਾਮਲ ਪਾਪੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਕਥਾ ਮੁਤਾਬਕ ਅਜਾਮਲ ਇੱਕ ਬਹੁਤ ਹੀ ਸੁੰਦਰ ਬ੍ਰਾਹਮਣ ਪੁੱਤਰ ਸੀ। ਜਦੋਂ ਉਹ ਗੁਰੂ ਤੋਂ ਸਿੱਖਿਆ ਲੈ ਕੇ ਘਰ ਵਾਪਸ ਮੁੜਦਾ ਤਾਂ ਰਸਤੇ ਵਿੱਚ ਇੱਕ ਵੇਸਵਾ ਦਾ ਬਾਜ਼ਾਰ ਆਉਂਦਾ ਸੀ। ਉਸਦੇ ਗੁਰੂ ਨੇ ਕਿਹਾ ਕਿ ਤੁਸੀਂ ਵੇਸਵਾ ਦੇ ਬਾਜ਼ਾਰ 'ਚ ਨਹੀਂ ਜਾਣਾ, ਪਰ ਉਹ ਨਾ ਟਲਿਆ। ਨਤੀਜੇ ਵਜੋਂ ਉਸਦਾ ਇੱਕ ਵੇਸਵਾ ਨਾਲ ਪਿਆਰ ਪੈ ਗਿਆ। ਉਹ ਆਪਣਾ ਸਭ ਕੁਝ ਛੱਡ ਕੇ ਉਸ ਵੇਸਵਾ ਨੂੰ ਜੰਗਲ ਵਿੱਚ ਲੈ ਟੁਰਿਆ। ਉੱਥੇ ਉਸਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਉਸਦਾ ਨਾਂ ਉਸਨੇ ਨਰੈਣ ਰੱਖਿਆ। ਉਹ ਸਾਰਾ ਦਿਨ ਉਸਨੂੰ ਨਰੈਣ ਨਰੈਣ ਆ ਗਲੇ ਲੱਗ ਪੁੱਤ, ਨਰੈਣ ਆ ਗਲੇ ਲੱਗ ਪੁੱਤ ਕਰਦਾ ਰਿਹਾ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਉਸਦੀ ਸੂਰਤ ਬਦਲ ਗਈ ਅਤੇ ਇੱਕ ਦਿਨ ਉਹ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਉਸਦੀ ਮੌਤ ਹੋ ਗਈ। ਉਸਨੇ ਮੌਤ ਹੋਣ ਤੋਂ ਪਹਿਲਾਂ ਨਰੈਣ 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 ਕਰਨਾ ਨਾ ਛੱਡਿਆ। ਨਰੈਣ ਨਰੈਣ ਕਰਦਿਆਂ ਉਸਦੇ ਸਵਾਸ ਨਿਕਲੇ ਸਨ, ਤਾਂ ਹੀ ਉਸਦੀ ਸੁਰਤ ਬਦਲ ਗਈ। ਉਹ ਬੈਕੁੰਠ ਨੂੰ ਗਿਆ। ਉਹ ਆਪਣਾ ਜਨਮ ਸਫਲਾ ਕਰ ਗਿਆ। ਮੋਹ ਕਦੋਂ ਪ੍ਰਭੂ ਭਗਤੀ ਵਿੱਚ ਬਦਲ ਗਿਆ, ਉਸਨੂੰ ਪਤਾ ਹੀ ਨਹੀਂ ਨਾ ਲੱਗਾ। ਆਖੋ ਵਾਹਿਗੁਰੂ। ਇਸ ਘਟਨਾ ਦਾ ਹਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਇਉਂ ਮਿਲਦਾ ਹੈ। ਅਜਾਮਲ ਪ੍ਰੀਤ ਪੁੱਤਰ ਬ੍ਰਤ ਕੀਨੀ, ਕਰਨ ਨਰੈਣ ਬੁਲਾਰੇ। ਮੇਰੇ ਠਾਕੁਰ ਕੇ ਮਨ ਭਏ ਭਾਵਨੀ, ਜਮ ਕੰਕਰ ਮਾਰ ਬਿਦਾਰੇ। ਅੰਗ ਨੰਬਰ ਨੌ ਸੌ ਇਕਿਆਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ।